ਅਸੀਂ ਦਿੱਲੀ ਏਅਰਪੋਰਟ ਤੋਂ ਵਾਪਸ ਮੈਡਮ ਨੂੰ ਔਰ ਮੇਰੇ ਬੇਟੇ ਨੂੰ ਲੈ ਕੇ ਆ ਰਹੇ ਸੀ। ਇਹ ਗੱਡੀ ਜਿਹੜੀ ਕਿ ਹਾਈਵੇ ਦੇ ਉੱਪਰ ਸੀ, ਉਹ ਅਸੀਂ left hand side toll plaza ਵੱਲ ਮੁੜਨਾ ਸੀ। ਰਾਈਟ ਹੈਂਡ ਸਾਈਡ ਬਲੌਕ ਆ, ਟੋਟਲ ਬਲੌਕ ਆ ਬਹੁਤ ਦੇਰ ਤੋਂ, ਕਿਉਂਕਿ ਕੰਪਲੀਟ ਨਹੀਂ ਹੈਗੀ। ਅਤੇ ਉਹ ਡਰਾਈਵਰ ਨੇ ਉਹਦੀ ਗੱਡੀ ਸਿੱਧੀ ਹਿੱਟ ਕਰਤੀ, ਕਿਉਂਕਿ ਗੱਡੀ ਦੀ ਸਪੀਡ ਜ਼ਿਆਦਾ ਸੀ, 150 ਦੇ ਕਰੀਬ ਸਪੀਡ ਸੀ, ਅਤੇ ਉਹ ਹਿੱਟ ਹੋਣ ਦੇ ਨਾਲ ਗੱਡੀ ਡੈਮੇਜ ਹੋ ਗਈ ਅਤੇ ਸਾਰਿਆਂ ਦੇ ਸੱਟਾਂ ਵੱਜ ਗਈਆਂ। ਜਿਸ ਸਮੇਂ ਹਾਦਸਾ ਹੋਇਆ ਉਦੋਂ 2 ਵਜੇ ਦਾ ਟਾਈਮ ਸੀ ਔਰ ਉਹਨਾਂ ਦੇ ਨੀਚੇ ਵਾਲੇ ਬੁੱਲ ਆਰ ਪਾਰ ਹੋ ਗਿਆ, ਉਹ ਦੰਦ ਉਹਨਾਂ ਦੇ ਆਰ ਪਾਰ ਹੋ ਗਏ ਔਰ ਪਸਲੀਆਂ 'ਤੇ ਸੱਟ ਵੱਜੀ, ਗਿੱਟੇ 'ਤੇ ਸੱਟ ਵੱਜੀ, ਲੱਤ 'ਤੇ ਸੱਟ ਵੱਜੀ।
ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਦੰਦਾਂ ਤੇ ਵੀ ਕਾਫੀ ਫ੍ਰੈਕਚਰ ਹੋਇਆ ਵਾ।
ਉਹਦੇ 42 ਟਾਂਕੇ ਲੱਗੇ ਨੇ ਜੀ।
ਜੀ।
ਔਰ ਜਿਹੜੇ ਨੀਚੇ ਵਾਲਾ ਬੁੱਲ ਆ ਬਿਲਕੁਲ ਆਰ ਪਾਰ ਹੋ ਗਿਆ ਸੀ, ਵਿੱਚ ਦੀ ਹੱਥ ਪੈ ਸਕਦਾ, ਅਤੇ ਔਰ ਉਹਦੇ ਦੰਦਾਂ 'ਤੇ ਵੀ ਬਹੁਤ ਗੰਭੀਰ ਚੋਟਾਂ ਆਈਆਂ ਨੇ।
ਅੱਛਾ, ਹੁਣ ਮੈਮ ਬੋਲਣ ਦੇ ਹਾਲਾਤ ਦੇ ਵਿੱਚ ਬਿਲਕੁਲ ਨਹੀਂ ਹੈ, ਮਤਲਬ ਸਥਿਤੀ ਜ਼ਿਆਦਾ ਨਾਜ਼ੁਕ ਹੈ ਜਾਂ ਕਦੋਂ ਤੱਕ ਇਹ ਠੀਕ ਹੋ ਜਾਣਗੇ?
ਇਹਨੂੰ ਡਾਕਟਰ ਨੇ ਕਿਹਾ ਵੀ ਘੱਟ ਤੋਂ ਘੱਟ 5 ਦਿਨ ਤੱਕ ਤੁਸੀਂ ਕੋਈ ਬੋਲਣਾ ਨਹੀਂ ਹੈ ਅਤੇ ਲਿਕੁਇਡ ਹੀ ਲੈਣਾ, ਤੁਸੀਂ ਕੁਝ ਖਾ ਵੀ ਨਹੀਂ ਸਕਦੇ, ਨਾ ਉਹ ਖਾ ਸਕਦੇ ਨੇ ਅਤੇ ਨਾ ਹੀ ਉਹਨਾਂ ਨੂੰ ਦੇਣਾ, ਕਿਉਂਕਿ ਉਹ ਟਾਂਕੇ ਜਿਹੜੇ ਨੇ ਉਹ ਫਿਰ ਖੁੱਲ੍ਹ ਸਕਦੇ ਨੇ।
ਬੀਤੀ ਦੇਰ ਰਾਤ ਆਪ ਵਿਧਾਇਕ MLA Rajinder Pal Kaur Chhina Delhi ਤੋਂ ਵਾਪਸ ਆ ਰਹੇ ਸੀ, ਤਾਂ ਦਿੱਲੀ ਤੋਂ ਜਦੋਂ ਵਾਪਸ ਆ ਰਹੇ ਸੀ ਤਾਂ ਹਰਿਆਣਾ ਦੇ ਵਿੱਚ ਖਨੌਰੀ ਬਾਰਡਰ ਦੇ ਲਾਗੇ ਉਹਨਾਂ ਦਾ ਐਕਸੀਡੈਂਟ ਹੋਇਆ ਔਰ ਐਕਸੀਡੈਂਟ ਦੇ ਦੌਰਾਨ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ। ਔਰ ਐਕਸੀਡੈਂਟ ਕਿਸ ਤਰੀਕੇ ਦੇ ਨਾਲ ਹੋਇਆ, ਕਦੋਂ ਹੋਇਆ, ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ MLA Rajinder Pal Kaur Chhina ਦੇ ਹਸਬੈਂਡ ਮੌਜੂਦ ਨੇ। ਸਰ, ਕਿਸ ਤਰੀਕੇ ਦੇ ਨਾਲ ਇਹ ਐਕਸੀਡੈਂਟ ਹੋਇਆ ਸੀ ਤੇ ਤੁਸੀਂ ਕਿੱਥੇ ਜਾ ਰਹੇ ਸੀ, ਕਿੱਧਰੋਂ ਵਾਪਸ ਆ ਰਹੇ ਸੀਗੇ?
ਅਸੀਂ ਦਿੱਲੀ ਏਅਰਪੋਰਟ ਤੋਂ ਵਾਪਸ ਮੈਡਮ ਨੂੰ ਔਰ ਮੇਰੇ ਬੇਟੇ ਨੂੰ ਲੈ ਕੇ ਆ ਰਹੇ ਸੀ ਅਤੇ ਅਸੀਂ ਤਿੰਨ ਬੰਦੇ ਨੂੰ ਲੈਣ ਵਾਸਤੇ ਗਏ ਸੀ, ਇੱਕ ਗਨਮੈਨ, ਇੱਕ ਡਰਾਈਵਰ, ਇੱਕ ਮੈਂ।
ਜੀ।
ਅਤੇ ਦੋ ਬੰਦੇ ਅਸੀਂ ਏਅਰਪੋਰਟ ਤੋਂ ਵਾਪਸ ਲੈ ਕੇ ਆ ਰਹੇ ਸੀ। ਅਤੇ ਉਹ ਜਿਸ ਸਮੇਂ ਹਾਦਸਾ ਹੋਇਆ ਉਦੋਂ 2 ਵਜੇ ਦਾ ਟਾਈਮ ਸੀ, 2 ਦੇ ਆਸ-ਪਾਸ। ਇਹ ਹਾਦਸਾ ਕੈਥਲ ਅਤੇ ਖਨੌਰੀ ਬਾਰਡਰ ਦੇ ਵਿਚਕਾਰ ਹੋਇਆ। ਇਹ ਗੱਡੀ ਜਿਹੜੀ ਕਿ ਉਹ ਹਾਈਵੇ ਦੇ ਉੱਪਰ ਸੀ, ਹਾਈਵੇ ਉੱਚਾ, ਤੁਹਾਨੂੰ ਵੀ ਪਤਾ ਉੱਚਾ ਬਣਿਆ ਹੋਇਆ ਜ਼ਮੀਨ ਨਾਲੋਂ। ਉਹ ਅਸੀਂ left hand side toll plaza ਵੱਲ ਮੁੜਨਾ ਸੀ, ਰਾਈਟ ਹੈਂਡ ਸਾਈਡ ਬਲੌਕ ਆ, ਟੋਟਲ ਬਲੌਕ ਆ ਬਹੁਤ ਦੇਰ ਤੋਂ, ਕਿਉਂਕਿ ਕੰਪਲੀਟ ਨਹੀਂ ਹੈਗੀ। ਅਤੇ ਉਹ ਡਰਾਈਵਰ ਨੇ ਉਹਦੀ ਗੱਡੀ ਸਿੱਧੀ ਹਿੱਟ ਕਰਤੀ, ਕਿਉਂਕਿ ਗੱਡੀ ਦੀ ਸਪੀਡ ਜ਼ਿਆਦਾ ਸੀ, 150 ਦੇ ਕਰੀਬ ਸਪੀਡ ਸੀ, ਅਤੇ ਉਹ ਹਿੱਟ ਹੋਣ ਦੇ ਨਾਲ ਗੱਡੀ ਡੈਮੇਜ ਹੋ ਗਈ ਅਤੇ ਸਾਰਿਆਂ ਦੇ ਸੱਟਾਂ ਵੱਜ ਗਈਆਂ।
ਅੱਛਾ, ਗੱਡੀ ਤੁਸੀਂ ਕਿਹਾ ਸਪੀਡ ਬਹੁਤ ਸੀ, ਡਰਾਈਵਰ ਨੂੰ ਪਤਾ ਨਹੀਂ ਲੱਗਿਆ, ਤੇ ਉਸ ਟਾਈਮ ਗੱਡੀ ਦੇ ਵਿੱਚ ਕੌਣ-ਕੌਣ ਮੌਜੂਦ ਸੀ ਤੇ ਕਿੰਨੀਆਂ ਕੁ ਸੱਟਾਂ ਲੱਗੀਆਂ ਨੇ, ਤੇ ਹੋਰ ਘਰ ਦੇ ਫੈਮਿਲੀ ਜਿੱਦਾਂ ਨਾਲ ਸੀ, ਤੁਸੀਂ ਸੀ, ਬੇਟਾ ਸੀ, ਉਹਨਾਂ ਦੇ ਵੀ ਕਿਸੇ ਦੇ ਸੱਟਾਂ ਲੱਗੀਆਂ ਨੇ?
ਨਹੀਂ, ਮੇਰੇ ਲੱਗੀਆਂ ਨੇ, ਮੇਰੇ ਲੱਤਾਂ 'ਤੇ ਲੱਗੀਆਂ ਨੇ, ਗੋਡਿਆਂ ਤੋਂ ਨੀਚੇ ਗੁੱਝੀਆਂ ਸੱਟਾਂ ਲੱਗੀਆਂ ਨੇ। ਔਰ ਗਨਮੈਨ ਦੇ ਜੋ ਹੈਂਡ ਬ੍ਰੇਕ ਗਨਮੈਨ ਨੇ ਖਿੱਚੀ ਹੈ, ਡਰਾਈਵਰ ਨੇ ਤਾਂ ਬ੍ਰੇਕ ਹੀ ਨਹੀਂ ਲਾਈ, ਤੇ ਉਹ ਗਨਮੈਨ ਦੇ ਹੱਥ ਉੱਤੇ ਸੱਟ ਲੱਗੀ ਹੈ, ਇੱਕ ਮੱਥੇ ਤੇ ਉਹਦੀ ਪੱਗ ਵਿੱਚ ਸ਼ੀਸ਼ਾ ਵਿੱਚ ਵੱਜਿਆ, ਪੱਗ ਕਰਕੇ ਬਚਾਅ ਹੋ ਗਿਆ ਤੇ ਅਦਰਵਾਈਜ਼ ਉਹ ਠੀਕ ਆ, ਬਿਲਕੁਲ ਉਹ ਨੋਰਮਲ ਆ।
ਅੱਛਾ, MLA ਸਾਹਿਬ ਪਿਛਲੀ ਸੀਟ ਤੇ ਬੈਠੇ ਸੀਗੇ ਤੇ ਉਹਨਾਂ ਦੇ ਕਿੰਨੀਆਂ ਕੁ ਸੀਟਾਂ ਲੱਗੀਆਂ, ਸੱਟਾਂ ਲੱਗੀਆਂ ਨੇ ਤੇ ਹੁਣ ਹਾਲਾਤ ਕਿੱਦਾਂ ਨੇ?
ਡਰਾਈਵਰ ਉਹ ਕੰਡਕਟਰ ਸਾਈਡ ਦੇ ਬੈਕ ਤੇ ਬੈਠੇ ਸੀ, ਸੈਂਟਰ 'ਚ ਸਾਈਡ ਤੇ।
ਠੀਕ ਹੈ।
ਔਰ ਉਹਨਾਂ ਦੇ ਨੀਚੇ ਵਾਲੇ ਬੁੱਲ ਆਰ ਪਾਰ ਹੋ ਗਿਆ, ਉਹ ਦੰਦ ਉਹਨਾਂ ਦੇ ਆਰ ਪਾਰ ਹੋ ਗਏ ਔਰ ਪਸਲੀਆਂ ਤੇ ਸੱਟ ਵੱਜੀ, ਗਿੱਟੇ ਤੇ ਸੱਟ ਵੱਜੀ, ਲੱਤ ਤੇ ਸੱਟ ਵੱਜੀ। ਹਾਂਜੀ।
ਤੇ ਜਿਸ ਤਰੀਕੇ ਦੇ ਨਾਲ ਹੁਣ ਮੈਂ ਜਿੱਦਾਂ ਪਤਾ ਲੱਗਿਆ ਕਿ ਐਕਸੀਡੈਂਟ ਹੋਇਆ MLA ਸਾਹਿਬ ਦਾ, ਲੋਕ ਵੀ ਮਿਲਣ ਆ ਰਹੇ ਨੇ ਜਾਂ ਉਹਨਾਂ ਦੇ ਜਿਹੜੇ ਚਾਹਣ ਵਾਲੇ ਨੇ, ਤਾਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਦੇਖੋ, ਉਹਨਾਂ ਨੂੰ ਉਹਨਾਂ ਦੀਆਂ ਦੁਆਵਾਂ ਸਾਡੇ ਨਾਲ ਨੇ, ਤਦ ਹੀ ਇਹ ਹਾਦਸਾ ਐਡਾ ਵੱਡਾ ਟਲਿਆ ਔਰ ਪਰਮਾਤਮਾ ਦੀ ਕਿਰਪਾ ਦੇ ਨਾਲ ਟਲਿਆ। ਔਰ ਦੂਸਰੇ ਨੰਬਰ ਤੇ ਜਲਦੀ ਹੀ ਉਹ ਸਿਹਤਯਾਬ ਹੋ ਕੇ ਹਫ਼ਤੇ 10 ਦਿਨ ਦੇ ਵਿੱਚ ਵਿੱਚ ਲੋਕਾਂ 'ਚ ਫਿਰ ਵਿਚਰਨਗੇ ਤੇ ਸਥਿਤੀ ਕੰਟਰੋਲ 'ਚ ਆ, ਕੋਈ ਐਸੀ ਗੱਲ ਨਹੀਂ ਹੈ।
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ ਮੈਮ ਦੇ ਬੁੱਲਾਂ ਤੇ ਸੱਟ ਲੱਗੀ ਹੈ ਤੇ ਕਿੰਨੇ ਕੁ ਟਾਂਕੇ ਲੱਗੇ ਨੇ, ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਦੰਦਾਂ ਤੇ ਵੀ ਕਾਫੀ ਫ੍ਰੈਕਚਰ ਹੋਇਆ ਵਾ।
ਉਹਦੇ 42 ਟਾਂਕੇ ਲੱਗੇ ਨੇ ਜੀ।
ਜੀ।
ਔਰ ਜਿਹੜਾ ਨੀਚੇ ਵਾਲਾ ਬੁੱਲ ਆ ਬਿਲਕੁਲ ਆਰ ਪਾਰ ਹੋ ਗਿਆ ਸੀ, ਵਿੱਚ ਦੀ ਹੱਥ ਪੈ ਸਕਦਾ, ਤੇ ਔਰ ਉਹਦੇ ਦੰਦਾਂ ਤੇ ਵੀ ਬਹੁਤ ਗੰਭੀਰ ਚੋਟਾਂ ਆਈਆਂ ਨੇ।
ਅੱਛਾ, ਹੁਣ ਮੈਮ ਬੋਲਣ ਦੇ ਹਾਲਾਤ ਵਿੱਚ ਬਿਲਕੁਲ ਨਹੀਂ ਹੈ, ਮਤਲਬ ਸਥਿਤੀ ਜ਼ਿਆਦਾ ਨਾਜ਼ੁਕ ਹੈ ਜਾਂ ਕਦੋਂ ਤੱਕ ਇਹ ਠੀਕ ਹੋ ਜਾਣਗੇ?
ਇਹਨੂੰ ਡਾਕਟਰ ਨੇ ਕਿਹਾ ਵੀ ਘੱਟ ਤੋਂ ਘੱਟ 5 ਦਿਨ ਤੱਕ ਤੁਸੀਂ ਕੋਈ ਬੋਲਣਾ ਨਹੀਂ ਹੈ ਤੇ ਲਿਕੁਇਡ ਹੀ ਲੈਣਾ, ਤੁਸੀਂ ਕੁਝ ਖਾ ਵੀ ਨਹੀਂ ਸਕਦੇ, ਨਾ ਉਹ ਖਾ ਸਕਦੇ ਨੇ ਤੇ ਨਾ ਹੀ ਉਹਨਾਂ ਨੂੰ ਦੇਣਾ, ਕਿਉਂਕਿ ਉਹ ਟਾਂਕੇ ਜਿਹੜੇ ਨੇ ਉਹ ਫੇਰ ਖੁੱਲ ਸਕਦੇ ਨੇ।
ਮਤਲਬ ਤੁਸੀਂ ਆਪਣੇ ਬੇਟੇ ਨੂੰ ਲੈਣ ਵਾਸਤੇ ਦਿੱਲੀ ਗਏ ਸੀ ਤਾਂ ਦਿੱਲੀ ਤੋਂ ਵਾਪਸ ਆ ਰਹੇ ਸੀ ਜਦੋਂ ਇਹ ਹਾਦਸਾ ਵਾਪਰਿਆ, ਕਿੰਨੇ ਕੁ ਵਜੇ ਦਾ ਟਾਈਮ ਸੀਗਾ ਇਹ?
ਤੜਕੇ 2 ਵਜੇ ਦਾ ਟਾਈਮ ਸੀਗਾ ਜੀ।
ਹੁਣ ਠੀਕ ਨੇ ਬਿਲਕੁਲ?
ਹੁਣ ਰੈਸਟ ਤੇ ਪਏ ਨੇ, ਨੀਂਦ 'ਚ ਜੋ ਦਵਾਈ ਦਿੱਤੀ ਹੋਈ ਉਹਨਾਂ ਡਾਕਟਰ ਨੇ ਤੇ ਉਹ ਨੀਂਦ।
ਕਹਿੰਦੇ ਡਰਾਈਵਰ ਦੇ ਵੀ ਸੱਟਾਂ ਸੁੱਟਾਂ ਲੱਗੀਆਂ?
ਨਹੀਂ, ਡਰਾਈਵਰ ਦੇ ਕੋਈ ਸੱਟ ਨਹੀਂ ਲੱਗੀ। ਡਰਾਈਵਰ ਦੀ ਉਹ ਆਪਣਾ ਏਅਰ ਬੈਗ ਖੁੱਲ ਗਏ ਸੀਗੇ, ਲੱਤਾਂ ਵਾਲੇ ਵੀ ਤੇ ਛਾਤੀ ਵਾਲੇ ਵੀ। ਡਰਾਈਵਰ ਠੀਕ ਠਾਕ ਆ ਜੀ।
ਸੋ ਬਿਲਕੁਲ ਗੱਲਬਾਤ ਕੀਤੀ ਹੈ, ਦਿੱਲੀ ਤੋਂ ਵਾਪਸ ਆ ਰਹੇ ਸੀ MLA Rajinderpal Kaur Chhina ਔਰ ਦੱਸਿਆ ਜਾ ਰਿਹਾ ਇਹਨਾਂ ਦੇ ਹਸਬੰਡ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਦਿੱਲੀ ਤੋਂ ਆਪਣੇ ਬੇਟੇ ਨੂੰ ਲੈ ਕੇ ਵਾਪਸ ਆ ਰਹੇ ਸੀ, ਖਨੌਰੀ ਬਾਰਡਰ ਦੇ ਲਾਗੇ ਐਕਸੀਡੈਂਟ ਹੋਇਆ। ਜਿਹੜਾ ਗੱਡੀ ਜਦੋਂ ਮੋੜ ਕੱਟਦੇ ਸੀ ਤਾਂ ਮੋੜ ਕਾਫੀ ਖਤਰਨਾਕ ਸੀਗਾ, ਤਕਰੀਬਨ 150 ਦੀ ਸਪੀਡ ਤੇ ਗੱਡੀ ਸੀਗੀ, ਹਾਲਾਂਕਿ ਪਤਾ ਨਹੀਂ ਲੱਗਿਆ ਗੱਡੀ ਜਿਹੜੀ ਟਕਰਾਉਂਦੀ ਹੈ ਔਰ ਬੈਰੀਕੇਡ ਵੀ ਉੱਥੇ ਲੱਗੇ ਹੋਏ ਸੀ, ਤਾਂ ਜਿਸ ਤੋਂ ਬਾਅਦ ਮੈਮ ਦੇ ਦੱਸਿਆ ਜਾ ਰਿਹਾ ਕਿ 45 ਟਾਂਕੇ ਲੱਗੇ ਨੇ, ਬੁੱਲਾਂ ਤੇ ਟਾਂਕੇ ਲੱਗੇ ਨੇ ਔਰ ਕਾਫੀ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਨੇ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਤਕਰੀਬਨ ਇੱਕ ਹਫਤਾ ਰੈਸਟ ਕਰਨਗੇ, ਹਾਲੇ ਤੱਕ ਬੋਲਣ ਨੂੰ ਜਿਹੜਾ ਮਨਾ ਕੀਤਾ ਗਿਆ, ਪਰ ਪਰਮਾਤਮਾ ਦਾ ਸ਼ੁਕਰ ਹੈ ਕਿ ਅਜਿਹਾ ਕੋਈ ਭਾਰੀ ਨੁਕਸਾਨ ਨਹੀਂ ਹੋਇਆ, ਕਿਉਂਕਿ ਫੈਮਿਲੀ ਵੀ ਨਾਲ ਸੀ, ਹਸਬੈਂਡ ਵੀ ਨਾਲ ਸੀ, ਬੇਟਾ ਵੀ ਨਾਲ ਸੀਗੇ। ਮੈਡਮ ਦੇ ਸੱਟਾਂ ਜ਼ਰੂਰ ਲੱਗੀਆਂ ਨੇ ਔਰ ਇਹ ਵੀ ਕਹਿ ਰਹੇ ਨੇ ਕਿ ਡਾਕਟਰਾਂ ਦੇ ਕੋਲੋਂ ਹਾਲੇ ਇਲਾਜ ਚੱਲ ਰਿਹਾ ਔਰ ਜਲਦ ਠੀਕ ਹੋਣਗੇ ਔਰ ਲੋਕਾਂ ਦੇ ਵਿੱਚ ਵਿਚਰਨਗੇ। ਜੁੜੋ Rozana Spokesman ਦੇ ਨਾਲ, ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ।